ਅੱਜ ਰੇਟ ਉਹ ਬੋਲਣੇ ਆ ਜਿਹੜੇ ਕਿਤੋਂ ਨਾ ਮਿਲੇ।
ਹਾਂ ਬਈ। ਠੀਕ ਆ ਬਈ।
ਨਜ਼ਾਰਾ ਤਾਂ ਫੇਰ ਆ ਸ਼ਰਮਾ ਘਾਉਣ ਦਾ।
ਹਾਂ ਬਈ।
ਹੁਣ ਗੱਲ ਕਰਦੇ ਆ ਗਿਫਟਾਂ ਦੀ।
ਹਾਂ ਬਈ।
ਟਰੈਕਟਰ ਹੈ, ਟਰੈਕਟਰ ਦੇ ਨਾਲ ਮਿਲੂ ਡੰਮੀ ਟਰੈਕਟਰ, ਚਾਬੀ ਨਾਲ ਹਜ਼ਾਰ ਰੁਪਿਆ।
ਹਾਂ ਬਈ।
ਸਾਰੇ ਟਰੈਕਟਰਾਂ ਦੇ ਨਾਲ ਬਾਈ ਲਾ ਕੇ ਦੇਊਂਗਾ ਫਾਈਬਰ ਦੀਆਂ ਛਤਰੀਆਂ, ਸਾਰੇ ਟਰੈਕਟਰਾਂ ਦੀਆਂ ਹੋਣਗੀਆਂ ਨਵੀਆਂ ਸਰਵਿਸਾਂ।
ਠੀਕ ਹੈ ਬਈ। ਠੀਕ ਆ ਬਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਬਾਈ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਤੇ ਅੱਜ ਸਾਡਾ ਗਵਾਂਢੀ ਆ ਗਿਆ ਢਿੱਲੋਂ ਸਾਹਿਬ ਅਰਸ਼ਦੀਪ ਸਿੰਘ, ਤੇ ਟਰੈਕਟਰ ਦਿਖਾਵਾਂਗੇ ਵੀਰੇ, ਛੇ ਟਰੈਕਟਰ ਦਿਖਾਵਾਂਗੇ।
ਹਾਂਜੀ ਬਾਈ। ਹਾਂ ਬਾਈ।
ਇਹ ਤੋਂ ਬਿਨਾ ਦੂਜੇ ਪੰਜ ਸਾਰੇ ਮੇਰੇ ਹੋਣਗੇ ਤੇ ਆਪਾਂ ਡਿਸਕਾਊਂਟਾਂ ਦੇ ਲਾ ਦਾਂਗੇ ਢੇਰ ਤੇ ਗਿਫਟਾਂ ਦੇ ਢੇਰ ਲਾ ਦੇਣੇ ਅੱਜ।
ਠੀਕ ਹੈ ਬਾਈ। ਧਮਾਕੇ। ਠੀਕ ਹੈ। ਠੀਕ ਹੈ ਬਾਈ।
ਠੀਕ ਹੈ, ਸਭ ਤੋਂ ਪਹਿਲਾਂ ਆ ਗਿਆ ਅਰਜਨ, ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਮੂਹਰਲੇ ਨਵੇਂ ਟਾਇਰ ਆ, ਪਿਛਲੇ ਸੱਤਰ।
ਹਾਂ ਬਾਈ। ਠੀਕ ਹੈ ਬਾਈ।
ਬਾਈ ਜੀ ਤੇ ਫੁੱਲ ਲੋਨ ਹੋ ਜੂ ਢਿੱਲੋਂ ਸਾਹਿਬ, ਸਾਈਡ ਗੇਅਰ ਆ।
ਹਾਂ ਬਾਈ।
ਠੀਕ ਹੈ ਜੀ, ਸੋਲਾਂ ਮਾਡਲ ਆ, ਟਰੈਕਟਰ ਦੇ ਦਾਂਗੇ ਸਵਾ ਚਾਰ ਲੱਖ ਦਾ, ਚਾਰ ਲੱਖ ਪੰਜੀ ਹਜ਼ਾਰ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਆ ਵੀਰੇ, ਅੱਜ ਰੇਟ ਉਹ ਬੋਲਣੇ ਆ ਜਿਹੜੇ ਕਿਤੋਂ ਨਾ ਮਿਲੇ।
ਹਾਂ ਬਾਈ। ਠੀਕ ਹੈ ਬਾਈ।
ਨਜ਼ਾਰਾ ਤਾਂ ਫੇਰ ਆ ਸ਼ਰਮਾ ਘਾਉਣ ਦਾ।
ਹਾਂ ਬਾਈ।
ਉਸ ਤੋਂ ਬਾਅਦ ਐਡੀਸ਼ਨਲ ਆ ਗਿਆ ਦੋ ਹਜ਼ਾਰ ਉੱਨੀ ਮਾਡਲ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਆ।
ਹਾਂ ਬਾਈ।
ਆ ਠੀਕ ਹੈ ਜੀ, ਪਿਛਲੇ ਬਾਈ ਨੱਬੇ ਪੈਸੇ ਟਾਇਰ ਆ, ਫਾਈਬਰ ਦੀ ਛਤਰੀ ਓਰੀਜਨਲ ਹਾਲੈਂਡ ਦੀ ਹੈ ਜੀ, ਡੰਡਾ ਫੱਟੀ ਛਤਰੀ ਸਭ ਕੁਝ ਨਾਲ, ਡਬਲ ਡਿਸਟ੍ਰੀਬਿਊਟਰ ਆ, ਠੀਕ ਹੈ ਜੀ।
ਹਾਂ ਬਾਈ। ਠੀਕ ਹੈ ਬਾਈ।
ਛੇ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਛੇ ਲੱਖ ਤੇ ਦਸ ਹਜ਼ਾਰ ਦਾ, ਮੌਕੇ ਤੇ ਮਾਨ ਸਨਮਾਨ ਹੋ ਜੂਗਾ।
ਹਾਂ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਪਹਿਲਾਂ ਹੀ ਕਹਿਣਾ ਸਾਰੇ ਟਰੈਕਟਰਾਂ ਦੀ ਸਰਵਿਸ ਵੀ ਕਰਕੇ ਦੇਊਂਗਾ।
ਠੀਕ ਹੈ ਬਾਈ।
ਠੀਕ ਹੈ ਜੀ, ਆਹ ਟਰੈਕਟਰ ਪੰਜ ਸੌ ਨੱਬੇ ਘੰਟੇ ਚੱਲਿਆ।
ਹਾਂ ਬਾਈ।
ਠੀਕ ਹੈ ਜੀ, ਜੈਨੂਅਨ ਪੰਜ ਸੌ ਨੱਬੇ ਘੰਟੇ ਚੱਲਿਆ ਜੀ ਟਰੈਕਟਰ ਇਹ। ਠੀਕ ਹੈ ਜੀ, ਬਾਈ ਮਾਡਲ ਆ ਤੇਈ ਤੇਈ ਆਰਸੀ ਆ ਬਾਈ, ਨਾਲ ਦੇ ਟਾਇਰ ਪਚਾਨਵੇਂ ਪੈਸੇ ਆ, ਛੇ ਲੱਖ ਤੇ ਪੈਂਤੀ ਹਜ਼ਾਰ ਟਰੈਕਟਰ ਤੇ ਲੋਨ ਹੋ ਜਾਣਾ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਆ ਸਾਢੇ ਛੇ ਲੱਖ ਡਿਮਾਂਡ ਆ, ਟਰੈਕਟਰ ਦੇ ਦਾਂਗੇ ਪੂਰੇ ਛੇ ਲੱਖ ਰੁਪਏ ਦਾ।
ਠੀਕ ਹੈ ਬਾਈ।
ਠੀਕ ਹੈ, ਸਾਰਾ ਟਰੈਕਟਰ ਫੁੱਲ ਲੋਨ।
ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਕਬੂਟਾ, ਨਾਲ ਦੇ ਟਾਇਰ ਬਾਈ ਪਚਾਸੀ ਪੈਸੇ, ਟੌਪ ਮਾਡਲ ਆ, ਹਾਂ ਡਬਲ ਡਿਸਟ੍ਰੀਬਿਊਟਰ ਆ, ਇੱਕ ਰੁਪਿਆ ਵਿੱਚ ਹੀ ਆ ਬਈ।
ਹਾਂ ਬਾਈ।
ਠੀਕ ਹੈ ਗੱਲ, ਲਗਭਗ ਸਾਰੇ ਟਰੈਕਟਰਾਂ ਸ਼ਾਇਦ ਕੱਲ ਨੂੰ ਡਰਾਈਵਰ ਦੀਆਂ ਛਤਰੀਆਂ ਹੋਣ।
ਠੀਕ। ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ,
ਹਾਂ ਬਾਈ।
ਟੌਪ ਮਾਡਲ ਆ ਵੀਰੇ, ਸਤਾਰਾਂ ਮਾਡਲ, ਸਤਾਰਾਂ ਮਾਡਲ, ਅਠਾਰਾਂ ਦੀ ਆਰਸੀ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਸਾਢੇ ਚਾਰ ਜੈਸ ਨੋ।
ਇਹ ਨੰਬਰ ਹਰਿਆਣਾ ਬਾਈ? ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ।
ਠੀਕ ਹੈ ਬਾਈ। ਹਾਂ ਬਾਈ।
ਆਹ ਟਰੈਕਟਰ
ਉਹ ਬਾਈ ਅਸੀਂ ਇੱਥੋਂ ਦੇ ਆ।
ਉੱਨੀ ਮਾਡਲ ਆ, ਵੀਹ ਦੀ ਆਰਸੀ ਆ, ਪੰਜ ਸੌ ਇਕਵੰਜਾ। ਮੂਹਰਲੇ ਟਾਇਰ ਨਵੇਂ ਆ, ਪਿਛਲੇ ਪੈਂਤੀ ਤੋਂ ਚਾਲੀ ਪੈਸੇ ਆ।
ਹਾਂ ਬਈ।
ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ ਵੀਰੇ। ਚਾਰ ਪੈਂਟ ਡਿਮਾਂਡ ਆ, ਟਰੈਕਟਰ ਦੇਵਾਂਗੇ ਯੈਸ ਜਾਂ ਨੋ ਚਾਰ ਲੱਖ ਦਸ ਹਜ਼ਾਰ ਦਾ।
ਹਾਂ ਬਈ। ਠੀਕ ਆ ਬਈ।
ਉਸ ਤੋਂ ਬਾਅਦ ਦੇ ਵਿੱਚ ਆਗਾ ਕੋਕਾ ਪੀਸ, ਦੋ ਹਜ਼ਾਰ ਉੱਨੀ ਮਾਡਲ ਆ, ਕੰਡੀਸ਼ਨ ਹੈਗੀ ਆ ਬਾਈ ਬਾਈ ਤੇਈ ਵਰਗੀ, ਵੀਹ ਬਾਈ ਵਰਗੀ ਦਾ ਹੈਗੀ ਆ।
ਠੀਕ ਠੀਕ ਆ ਬਈ।
ਮਤਲਬ ਝੋਟੇ ਗੇਅਰ ਵਾਲਾ, ਤਿੰਨ ਸਪੀਡ, ਡੰਡਾ, ਫੱਟੀ ਸਭ ਕੁਝ ਨਾਲ ਆ ਜੀ। ਫਾਈਬਰ ਦੀ ਛਤਰੀ ਲਾ ਕੇ ਦੇਵਾਂਗੇ।
ਠੀਕ ਆ ਬਈ।
ਟਾਇਰ ਹੈਗਾ ਜੀ ਪਚਾਸੀ ਤੋਂ ਨੱਬੇ ਪੈਸੇ।
ਹਾਂ ਬਈ।
ਲੋਨ ਹੋ ਜੂ ਟਰੈਕਟਰ ਤੇ ਸਵਾ ਕੁ ਪੰਜ ਲੱਖ।
ਠੀਕ ਆ ਬਈ।
ਟਰੈਕਟਰ ਦੇ ਦਾਂਗੇ ਜੀ ਸਾਢੇ ਪੰਜ ਲੱਖ ਰੁਪਏ।
ਠੀਕ ਆ।
ਮੇਰਾ ਮਕਸਦ ਹੁੰਦਾ ਵਧੀਆ ਵਧੀਆ ਟਰੈਕਟਰ ਲਿਆਵਾਂ ਤੇ ਟਰੈਕਟਰ ਤੁਹਾਨੂੰ ਵਧੀਆ ਵਧੀਆ ਦਿਖਾਵਾਂ।
ਹਾਂ ਬਈ। ਹਾਂ ਬਈ। ਠੀਕ ਆ ਬਈ।
ਠੀਕ ਹੈ ਗੱਲ? ਟਰੈਕਟਰ ਗਾਂ ਤਸੱਲੀ ਕਰਕੇ ਲਿਆਉਣੇ ਆ, ਕਾਗਜ਼ ਪੱਤਰਾਂ ਦੀ ਟਰੈਕਟਰਾਂ ਦੀ, ਫੇਰ ਹੀ ਟਰੈਕਟਰ ਗਾਂ ਦੇਣੇ ਹੁੰਦੇ ਆ, ਘਰੇ ਤਾਂ ਰੱਖਣੇ ਨਹੀਂ ਵੀਰੇ ਇਹ।
ਹਾਂ ਬਈ।
ਕਾਗਜ਼ ਪੱਤਰਾਂ ਦੀ ਸਾਰੇ ਟਰੈਕਟਰਾਂ ਦੀ ਜ਼ਿੰਮੇਵਾਰੀ ਬਾਈ ਮੇਰੀ ਹੋਊਗੀ। ਲੈ ਇੱਕ ਟਰੈਕਟਰ ਤੈਨੂੰ ਹੋਰ ਦਿਖਾਣਾ, ਮੇਰੇ ਯਾਦ ਆ ਗਿਆ।
ਠੀਕ ਆ ਬਈ।
ਇਹ ਬਾਈ ਜੀ ਫਾਰਮ ਪੰਜਾਹ, ਟਾਇਰ ਬਾਈ ਲਗਭਗ ਅੱਧੇ ਕਾ, ਟਰੈਕਟਰ ਗੇਅਰ ਦਾ ਬਾਈ ਜਮਾ ਓਕੇ ਆ।
ਹਾਂ ਬਈ।
ਤੇ ਢਿੱਲੋਂ ਉਰੇ ਲਿਆ ਪਿੱਛੇ ਮਾੜਾ ਜਿਹਾ ਕੈਮਰਾ ਇੱਥੇ ਮਾਰ ਤੂੰ। ਆਹ ਚੀਜ਼ਾਂ ਗਲੀਆਂ ਪਈਆਂ ਹੋਈਆਂ, ਜਮਾ ਪਈਆਂ ਓਕੇ।
ਹਾਂ
ਡੰਡਾ, ਫੱਟੀ, ਛਤਰੀ, ਡੰਡਾ ਸਭ ਕੁਝ ਨਾਲ ਆ, ਸੈਲਫ ਸਟਾਰਟ, ਬੰਪਰ ਲੱਗਿਆ ਹੋਇਆ।
ਹਾਂ ਬਈ।
ਤੇ ਟਰੈਕਟਰ ਦੀ ਡਿਮਾਂਡ ਹੀ ਇੱਕ ਪੈਂਟ ਲੱਖ ਪੈਂਹਠ ਹਜ਼ਾਰ ਰੁਪਇਆ ਲਿਖਿਆ ਹੋਇਆ।
ਹਾਂ ਬਈ।
ਟਰੈਕਟਰ ਦੇ ਨਾ ਇੱਕੋ ਰੇਟ, ਜੈਸ ਜਾਂ ਨੋ, ਐਦੂ ਨਹੀਂ ਕੱਟਣਾ ਵੀਰੇ, ਇੱਕ ਲੱਖ ਤੇ ਤੀਹ ਹਜ਼ਾਰ ਦਾ।
ਹਾਂ ਬਈ। ਠੀਕ ਠੀਕ ਆ ਬਈ।
ਠੀਕ ਹੈ ਗੱਲ ਬਾਈ?
ਹਾਂ ਬਈ।
ਤੇ ਠੀਕ ਹੈ ਗੱਲ ਵੀਰੇ, ਕੋਈ ਵੀ ਟਰੈਕਟਰ ਲੈਣਾ ਸ਼ਰਮੇ ਨੂੰ ਕਰ ਲਓ ਫੋਨ, ਜਾਣੇ ਸ਼ਰਮਾ ਕੀ ਮੈਨੂੰ। ਠੀਕ ਹੈ ਗੱਲ?
ਹਾਂ ਬਈ।
ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ।
ਠੀਕ ਆ।
ਹੁਣ ਗੱਲ ਕਰਦੇ ਹਾਂ ਗਿਫਟਾਂ ਦੀ।
ਹਾਂ ਬਈ।
ਟਰੈਕਟਰ ਹੈ, ਟਰੈਕਟਰ ਦੇ ਨਾਲ ਮਿਲੂ ਡੰਮੀ ਟਰੈਕਟਰ, ਚਾਬੀ ਨਾਲ ਹਜ਼ਾਰ ਰੁਪਿਆ।
ਹਾਂ ਬਈ।
ਸਾਰੇ ਟਰੈਕਟਰਾਂ ਦੇ ਨਾਲ ਬਾਈ ਲਾ ਕੇ ਦੇਊਂਗਾ ਫਾਈਬਰ ਦੀਆਂ ਛਤਰੀਆਂ, ਸਾਰੇ ਟਰੈਕਟਰਾਂ ਦੀਆਂ ਹੋਣਗੀਆਂ ਨਵੀਆਂ ਸਰਵਿਸਾਂ।
ਠੀਕ ਹੈ ਬਈ। ਠੀਕ ਆ ਬਈ।
ਠੀਕ ਹੈ ਗੱਲ ਵੀਰੇ? ਤੇ ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ Desi Hood Tv.
ਹਾਂ ਬਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਬਈ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਈ ਆਪਾਂ।
ਪੁਰਾਣੇ ਕੱਟ ਲਾਂਗੇ, ਲੋਨ ਫਾਈਨੈਂਸ ਲਗਭਗ ਫੁੱਲ ਹੀ ਹੋ ਜਾਣਗੇ, ਫੁੱਲ ਤੋਂ ਵੀ ਵੱਧ ਹੋ ਜਾਣਗੇ।
ਠੀਕ ਹੈ। ਠੀਕ ਹੈ ਬਈ।
ਠੀਕ ਹੈ ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਠੀਕ। ਸਤਿ ਸ਼੍ਰੀ ਅਕਾਲ ਬਾਈ।